ਪਿੰਡ ਮੰਡ ਚੌਂਤਾ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਅੱਗ ਲੱਗਣ ਦਾ ਕਾਰਨ ਨੇੜਲੇ ਖੇਤਾਂ ਦੇ ਵਿੱਚ ਖੜੇ ਨਾੜ ਨੂੰ ਲੱਗੀ ਅੱਗ ਦੱਸਿਆ ਜਾ ਰਿਹਾ। ਕਿਹਾ ਜਾ ਰਿਹਾ ਕਿ ਕਿਸੇ ਦੇ ਵੱਲੋਂ ਇਸ ਨਾੜ ਨੂੰ ਅੱਗ ਲਗਾਈ ਸੀ। ਇਹ ਅੱਗ ਇੰਨੀ ਤੇਜ਼ੀ ਦੇ ਨਾਲ ਫੈਲੀ ਕਿ ਨੇੜਲੇ ਜਿਹੜਾ ਜੰਗਲ ਹੈ, ਉਹਦੇ ਇਲਾਕੇ ਨੂੰ ਇਸ ਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ। ਜੰਗਲ ਪਿੰਡ ਮੰਡ ਚੌਂਤਾ ਦਾ ਜਿਹੜਾ ਜੰਗਲ ਹੈ, ਉਸ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਤਸਵੀਰਾਂ ਸਾਹਮਣੇ ਆਈਆਂ ਨੇ, ਭਿਆਨਕ ਤਰੀਕੇ ਦੀ ਇਹ ਅੱਗ ਲੱਗੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦਾ ਧੂੰਆਂ ਅਸਮਾਨ ਨੂੰ ਉੱਡਦਾ ਹੋਇਆ ਸਾਫ਼ ਨਜ਼ਰ ਆ ਰਿਹਾ। ਦੇਖਿਆ ਜਾ ਰਿਹਾ ਕਿ ਕਿਵੇਂ, ਔਰ ਇਹ ਵੀ ਕਿਹਾ ਜਾ ਰਿਹਾ ਕਿ ਇਸ ਅੱਗ ਨੇ ਕਈ ਜਾਨਵਰਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ। ਕਈ ਜੰਗਲੀ ਜਾਨਵਰ ਇਸ ਅੱਗ ਦੀ ਲਪੇਟ ਦੇ ਵਿੱਚ ਆਏ ਔਰ ਇੰਨਾ ਹੀ ਨਹੀਂ, ਇਹ ਅੱਗ ਇੰਨੀ ਤੇਜ਼ੀ ਦੇ ਨਾਲ ਫੈਲੀ ਕਿ ਨੇੜੇ ਮੌਜੂਦ ਝੁੱਗੀਆਂ ਵੀ ਇਸ ਦੀ ਲਪੇਟ ਦੇ ਵਿੱਚ ਆ ਗਈਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਧੂਏ ਦਾ ਗੁਬਾਰ ਅਸਮਾਨ ਵੱਲ ਉੱਡਦਾ ਹੋਇਆ ਨਜ਼ਰ ਆ ਰਿਹਾ। ਫਿਲਹਾਲ ਦੱਸਿਆ ਜਾ ਰਿਹਾ ਕਿ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਨੇ, ਜਿਨ੍ਹਾਂ ਦੇ ਵੱਲੋਂ ਇਸ ਅੱਗ ਤੇ ਬੜੀ ਮੁਸ਼ੱਕਤ ਦੇ ਬਾਅਦ ਕਾਬੂ ਪਾਇਆ ਗਿਆ। ਦੱਸਦੇ ਕਿ 2 ਦਿਨ ਪਹਿਲਾਂ ਵੀ ਇਸ ਜੰਗਲ ਦੇ ਵਿੱਚ ਅੱਗ ਲੱਗੀ ਸੀ, ਪਰ ਅੱਜ ਇੱਕ ਵਾਰ ਫਿਰ ਤੋਂ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੀ 2 ਦਿਨ ਪਹਿਲਾਂ ਅੱਗ ਲੱਗੀ ਸੀ, ਉਹੀ ਸੁਲਗਦੀ ਹੋਈ ਦੁਬਾਰਾ ਤੋਂ ਸ਼ਾਇਦ ਲੱਗੀ ਹੈ। ਪਰ ਜੰਗਲਾਤ ਵਿਭਾਗ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਹੈ, ਜਿਨ੍ਹਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਅੱਗ ਕਿਸ ਕਾਰਨਾਂ ਤੋਂ ਅੱਗ ਨੇ ਇੰਨਾ ਵਿਕਰਾਲ ਰੂਪ ਲੈ ਲਿਆ। ਪਰ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਨਾੜ ਨੂੰ ਅੱਗ ਲਗਾਈ ਹੋਈ ਹੈ, ਅੱਗ ਅੱਗੇ ਜੰਗਲ ਤੱਕ ਫੈਲੀ ਹੈ। ਜੰਗਲ ਦੇ ਵਿੱਚ ਜਿੱਥੇ ਦਰਖਤਾਂ ਨੂੰ ਇਸ ਦਾ ਨੁਕਸਾਨ ਤਾਂ ਹੋਇਆ ਹੀ ਹੈ, ਪਰ ਕਈ ਜੰਗਲੀ ਜਾਨਵਰ ਜਿਨ੍ਹਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ, ਪਰ ਅਸੀਂ ਉਹ ਤਸਵੀਰਾਂ ਨਹੀਂ ਦਿਖਾ ਸਕਦੇ। ਜੰਗਲੀ ਜਾਨਵਰ ਵੀ ਇਸ ਅੱਗ ਦੀ ਲਪੇਟ ਦੇ ਵਿੱਚ ਆਏ ਨੇ, ਕਈ ਝੁੱਗੀਆਂ ਇਸ ਅੱਗ ਦੀ ਲਪੇਟ ਦੇ ਵਿੱਚ ਆਈਆਂ ਨੇ, ਜਿਸ ਨੂੰ ਲੈ ਕੇ ਜੰਗਲਾਤ ਦੇ ਵਿਭਾਗ ਦੇ ਅਧਿਕਾਰੀ ਜਿਹੜੇ ਮੌਕੇ ਤੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਇਸ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਮੌਕੇ ਤੇ ਪਹੁੰਚੇ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਉਹ ਵੀ ਸੁਣ ਲੈਂਦੇ ਆ।
ਮੋਹਨ ਜੀ, ਕੀ ਕਹਿਣਾ ਚਾਹੁੰਦੇ ਜਿਹੜੀ ਇੱਥੇ ਰਾਤੀ ਅੱਗ ਲੱਗੀ ਗਈ ਹੈ?
ਇਸ ਬਾਰੇ ਤਾਂ ਜਿਹੜਾ ਹੈਗਾ ਵੀ ਦੇਖੋ, ਇਹ ਜਿਹੜੀ ਹੈਗੀ ਆ ਵੀ ਅੱਗ ਜੰਗਲ ਦੇ ਵਿੱਚ ਜਿਹੜੀ ਆਈ ਆ, ਤਕਰੀਬਨ 7-8 ਕਿੱਲੇ ਇੱਥੇ ਹਟਵੀਂ ਜਿਹੜੀ ਅੱਗ ਆ, ਉਹ ਉੱਥੋਂ ਜਿਹੜੀ ਹੈਗੀ ਹੈ ਸ਼ੁਰੂ ਹੋਈ ਸੀਗੀ, ਕਿਸੇ ਕਿਸਾਨ ਵੱਲੋਂ ਲਾਈ ਗਈ ਸੀਗੀ ਅਤੇ ਉਹ ਅੱਗ ਉਹਨਾਂ ਤੋਂ ਨਾ ਸਾਂਭਦੇ ਅਤੇ ਹਵਾ ਦੇ ਜ਼ਿਆਦਾ ਰੁੱਖ ਕਾਰਨ ਜਿਹੜੀ ਉਹ ਬਾਕੀ ਖੇਤਾਂ ਦੇ ਵਿੱਚ, ਲੋਕਾਂ ਦੇ ਖੇਤਾਂ ਦੇ ਵਿੱਚ ਵੀ ਆਉਂਦੀ ਅਤੇ ਕੁਛ ਇੱਥੇ ਕਿ ਮੇਰੇ ਖਿਆਲ ਕੁੱਲੀਆਂ ਹੈਗੀਆਂ ਅਤੇ ਰਹਿੰਦੇ ਸੀ ਜੰਗਲ ਦੇ ਨਾਲ ਬੰਦੇ, ਉਹਨਾਂ ਦੀ ਕੁੱਲੀਆਂ ਨੂੰ ਸਾੜਦੀ ਜੰਗਲ ਦੇ ਵਿੱਚ ਜਿਹੜੀ ਆ ਕੇ ਅੱਗ ਲੱਗ ਗਈ। ਇਹ ਜੰਗਲ ਦੇ ਵਿੱਚ ਜਿਹੜੀ ਕ੍ਰੋਸ ਹੁੰਦੀ ਵੀ ਇੰਨੀ ਜਾਣੀ ਹਵਾ ਤੇਜ਼ ਸੀ, ਗਰਾਊਂਡ fire ਸੀ ਇਹ ਵੈਸੇ, ਅਤੇ ਉਹ ਗਰਾਊਂਡ fire ਹੁੰਦੀ ਆ ਵੀ ਜ਼ਮੀਨ ਦੇ ਨਾਲ ਲੱਗਦੀ ਤਕਰੀਬਨ ਜਾਂਦੀ ਹੈ, ਅਤੇ ਇਹ ਹਵਾ ਤੇਜ਼ ਹੋਣ ਕਰਕੇ ਜਿਹੜੀ ਬੜੀ ਸਪੀਡ ਨਾਲ ਜਿਹੜੀ ਹੈਗੀ ਆ ਜੰਗਲ ਤੋਂ ਪਾਰ ਵੀ ਜਾਣੀ ਨਿਕਲ ਕੇ ਲੋਕਾਂ ਦੇ ਖੇਤਾਂ 'ਚ ਜਾ ਵੜੀ।
ਆਪਣੇ ਕਿੰਨੇ ਇੱਥੇ ਕਿੱਲੇ ਮੱਚ ਗਏ ਤੇ ਕਿੰਨੇ ਦਰਖਤ ਮੱਚੇ ਗਏ ਨੇ?
ਇਹਨਾਂ ਦਾ ਜਿਹੜਾ ਹੈਗਾ ਅਜੇ ਥੋੜ੍ਹਾ ਜਿਹਾ ਅਨੁਮਾਨ ਲਾਇਆ ਜਾ ਰਿਹਾ, ਕਿਉਂਕਿ ਹਜੇ ਤਾਂ ਕੱਲ੍ਹ ਜਿਹੜੀ ਇਹ ਅੱਗ ਲੱਗੀ ਸੀਗੀ, ਅੱਗ ਲੱਗਣ ਕਰਕੇ ਜਿਹੜਾ ਹੈਗਾ ਪਹਿਲਾਂ ਤਾਂ ਅੱਗ 'ਤੇ ਹੀ ਕਾਬੂ ਜਿਹੜਾ ਪਾਇਆ ਗਿਆ, ਕਿਉਂਕਿ ਇੰਨੀ ਅੱਗ ਸੀਗੀ। ਸਾਨੂੰ ਜਿਹੜੀਆਂ ਹੈਗੀਆਂ ਚਾਰ ਫਾਇਰ ਬ੍ਰਿਗੇਡ ਗੱਡੀਆਂ ਅਤੇ ਸਾਡੇ ਆਪਣੇ ਟੈਂਕਰ ਅਤੇ ਜਿਹੜਾ ਹੈਗਾ ਸਾਡੇ ਮਜ਼ਦੂਰ, ਸਾਡੇ ਜਿਹੜੇ ਲੋਕਲ ਕਿਸਾਨ ਵੀਰ ਜਿਹੜੇ ਆ, ਉਹ ਜਿਹੜੇ ਹੈਗੇ ਆ ਵੀ ਉਹਨਾਂ ਨੂੰ ਉਹਨਾਂ ਦੀ ਮਦਦ ਦੇ ਨਾਲ ਅਸੀਂ ਹਜੇ ਰਾਤ 10 ਵਜੇ ਤੱਕ, ਤਕਰੀਬਨ 9-10 ਵਜੇ ਤੱਕ ਕਹਿੰਦੇ ਰਹੇ ਫਿਰ ਉਹਨੂੰ ਕਾਬੂ ਪਾਉਂਦੇ ਅਸੀਂ ਰਹੇ।
ਕੁਝ ਸੂਤਰਾਂ ਅਨੁਸਾਰ ਪਤਾ ਲੱਗਿਆ ਇੱਥੇ ਕਈ ਜਾਨਵਰ ਮੱਚੇ ਗਏ ਨੇ।
ਇਸ ਦੀ ਜਿਹੜੀ ਹੈਗੀ ਹੈ ਇੱਕ ਵੱਖਰੀ ਤੌਰ 'ਤੇ ਜਿਹੜੀ ਹੈਗੀ ਆ ਬਲਾਕ ਅਫਸਰ ਕੁਲਵਿੰਦਰ ਸਿੰਘ ਅਤੇ ਨਾਲ ਉਹਨਾਂ ਦੇ forest ਗਾਰਡ ਜਿਹੜੀ ਇੱਕ ਟੀਮ ਬਣਾਈ ਗਈ ਹੈ ਮੇਰੇ ਵੱਲੋਂ, ਜਿਨ੍ਹਾਂ ਦਾ ਜਿਹੜਾ ਹੈਗਾ ਜਿਵੇਂ ਕੋਈ ਸਾਰੇ ਜੰਗਲ ਦੀ ਵਿਜ਼ਿਟ ਜਿਹੜੀ ਕਰ ਰਹੇ ਨੇ। ਇਹਦੇ ਵਿੱਚ ਅਸੀਂ ਦੇਖਾਂਗੇ ਵੱਖਰੇ ਵੱਖਰੇ ਤੌਰ 'ਤੇ ਜਿਹੜਾ ਹੈਗਾ ਦਰਖਤ ਜਿਹੜੇ ਹੈਗੇ ਆ, ਗਰਾਊਂਡ ਫਲੋਰ ਕਰਕੇ ਤਕਰੀਬਨ ਗਰਾਊਂਡ 'ਤੇ ਹੀ ਅੱਗ ਰਹੀ ਹੈ ਜ਼ਿਆਦਾ ਇਹ, ਅਤੇ ਇਹਦੇ ਨਾਲ ਜਿਹੜਾ ਹੈਗਾ ਵੀ ਕੋਈ ਨੁਕਸਾਨ, ਦਰਖਤਾਂ ਦਾ ਨੁਕਸਾਨ ਹੋਇਆ ਜਾਂ ਕੋਈ ਕਿਸ ਤਰ੍ਹਾਂ ਦਾ ਹੋਇਆ ਹੋਰ, ਉਹ ਜਿਹੜੀ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਨਵੈਸਟੀਗੇਸ਼ਨ ਤੋਂ ਬਾਅਦ ਜਿਹੜਾ ਹੈਗਾ ਪਤਾ ਲੱਗੇਗਾ ਵੀ ਕਿੰਨਾ ਨੁਕਸਾਨ ਹੋਇਆ।
ਹਾਂ ਸੀਮਾ ਜੀ, ਕੀ ਕਹਿਣਾ ਚਾਹੁੰਦੇ ਜੀ ਜੇ ਤੁਹਾਡੀ ਕੁੱਲੀ ਬਚੀ ਗਈ ਹੈ?
ਕਹਿਣਾ ਜੀ, ਦੇਖੋ, ਸਿਆਣੀ ਬਿਆਣੀ ਹੈਗੀ ਆ।
ਹਾਂ।
ਹੁਣ ਇਹਨਾਂ ਦੇ ਸਮਾਨ ਜਲ ਗਿਆ, ਇਹਨਾਂ ਦੇ ਸਮਾਨ ਜਲ ਗਿਆ, ਇਹਦਾ ਜੁਰਮਾਨਾ ਕੌਣ ਭਰੂਗਾ?
ਹੂੰ।
ਹਾਂ, ਇਹਨੂੰ ਵੀ ਤਾਂ ਕੋਈ ਮਿਲਣਾ ਚਾਹੀਦਾ ਨਾ। ਅੱਗੇ ਪਿੱਛੇ ਨਾ ਬੰਦਾ ਆ ਸਿਰ ਤੇ, ਨਾ ਇਹਦੇ ਜਵਾਕ ਆ ਅੱਗੇ। ਫਿਰ ਇਹਨਾਂ ਦੇ ਵੀ ਹੱਲ ਕੋਈ ਕਰਨਾ ਚਾਹੀਦਾ ਸਰਕਾਰ ਨੂੰ, ਜਾਂ ਤਾਂ ਜਿਨ੍ਹਾਂ ਨੇ ਅੱਗ ਲਾਈ ਆ ਉਹਨਾਂ ਦੀ ਵੀ ਸਖਤਾਈ ਹੋਣਾ ਚਾਹੀਦਾ।
ਨਹੀਂ, ਇਹ ਅੱਗ ਲਾਈ ਕਿਹਨੇ, ਤੁਹਾਨੂੰ ਪਤਾ ਹੈ ਕੁਛ ਦਾ?
ਹਾਂ, ਦੇਖੋ ਜੀ, ਤੁਹਾਨੂੰ ਤਾਂ ਮੈਂ ਕਹਿ ਰਿਹਾ ਵੀ ਅੱਗ ਤਾਂ ਅਸੀਂ ਦੇਖਿਆ ਨਹੀਂ ਹੈਗਾ, ਪਰ ਇੱਧਰ ਦੀ ਆਇਆ ਅੱਗ, ਡੇਰੇ ਕਣੀ ਆਇਆ ਹੈ। ਇੱਧਰੋਂ ਅੱਗ ਹੋ ਕੇ ਸਿੱਧੇ ਹੀ ਆਇਆ। ਇਹਨਾਂ ਦੀ ਕੁੱਲੀ ਮੱਚ ਗਈ, ਕੁੱਲੀ ਇੱਧਰੋਂ ਸਿੱਧੇ ਅੱਗ ਪੈ ਗਈ।
ਜੰਗਲ ਨੂੰ ਪੈ ਗਈ ਅੱਗ।
ਪਰ ਕਰੋ।
ਆਹ ਅੱਗ ਤਾਂ ਵੀ ਨਹੀਂ
ਦੇਖੋ, ਸਾਡਾ ਕਿੰਨਾ
ਹਾਂਜੀ ਹਾਂ, ਇਹ
ਬੁਝਾਈ ਜਾਵੇ ਸਾਡੇ
ਨੁਕਸਾਨ
ਹੋਣਾ ਚਾਹੀਦਾ ਕਿਉਂਕਿ
ਸਾਰੇ,
ਵੀ ਸਾਡੇ ਵੀ ਥੱਲੇ
ਗਰੀਬ ਆ, ਕਿਉਂਕਿ ਸਾਡੇ ਵਰਗੇ ਨੂੰ ਤੁਸੀਂ ਨਹੀਂ
ਜੇ ਨਾ ਮੈਂ ਹੁੰਦਾ ਤਾਂ ਗਈ ਸੀ ਇਹ ਸਾਡੀ।
ਕੇਬਲਾਂ ਸੜ ਸੜ ਸਾਡੀਆਂ ਥੱਲੇ ਡਿੱਗ ਪਈਆਂ।
ਦੇਖਣਾ ਤਾਂ ਕਿਹਨੇ ਦੇਖਣੀਆਂ? ਹੁਣ ਵਿਚਾਰੀ ਧੱਕੇ ਖਾਂਦੀ ਆ।
ਲੈਟ ਵਾਲੀ ਤਾਰਾਂ ਨਵੀਆਂ ਨਵੀਆਂ ਪਈਆਂ ਸਾਰੀਆਂ।
ਹੁਣ ਤਾਂ ਨਾ ਘਰ ਹੈਗਾ ਵੀ ਕਿਤੇ ਰਹਿਣ ਵਾਲੇ ਜਗ੍ਹਾ, ਕਿਤੇ ਇੱਧਰ ਜਾਂਦੀ ਆ ਬੈਠਣ ਨੂੰ, ਕਿਤੇ ਉੱਧਰ ਜਾਂਦੀ ਆ ਪੈਣ ਨੂੰ ਰਾਤ ਨੂੰ।
ਗਰੀਬ ਬੈਠੇ ਹੀ ਲਾਈਟ ਤੋਂ ਵੀ ਦੁਖੀ ਆ।
ਇਹ ਦੱਸੋ, ਕਾਰਵਾਈ ਤਾਂ ਕਰਨੀ ਚਾਹੀਦਾ।
ਨਹੀਂ, ਚਾਰੇ ਤੇ ਟੱਬਰ ਛਾਲ ਗਈ ਹੈ, ਚਾਰੇ ਟੱਬਰ ਛਾਲ ਗਈ ਹੈ।
ਅੱਜ ਇਹਨਾਂ ਦੇ ਸਾਥ ਹੋ ਗਿਆ, ਕੱਲ ਸਾਡੇ ਸਾਥ ਵੀ ਹੋ ਸਕਦਾ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।